ਕਿੰਨੀ ਸੋਹਣੀ ਆ ਹਨਾ ਤੂੰ।
ਅੱਛਾ ਜੀ।
ਸੱਚੀ ਮੈਨੂੰ ਤਾਂ ਬਾਲੀ ਚੌ ਚੜਿਆ ਪਿਆ ਵਿਆਹ ਦਾ।
ਹੈ ਜੀ।
ਤੈਨੂੰ ਵੀ ਚੌ ਚੜ ਰਿਹਾ ਹੈ? ਜਿਉਂਦਾ ਹੀ ਰਹੇ ਚਾਚੀ ਵਿਚਾਰੀ ਜਿਹਨੇ ਮੇਰਾ ਰਿਸ਼ਤਾ ਕਰਾਤਿਆ। ਅਰ ਤੈਨੂੰ ਮੈਂ ਇੱਕ ਗੱਲ ਦੱਸਦਾ, ਉਹ ਭੈਣ ਦੇ ਖਸਮ ਸਾਡੇ ਵਾਲੇ ਬੌਲੇ ਦੇ ਮਗਰ ਨਾ ਲੱਗ ਜੀ।
ਕਿਉਂ ਜੀ?
ਹਾਂ, ਉਹਦਾ ਉਹਨਾਂ ਉਹਨੂੰ ਸੁਣੇ, ਜੇ ਤਾਂ ਕੋਈ ਮਾੜੀ ਮੋਟੀ ਉੱਨੀ ਵੀਹ ਗੱਲ ਕਰਤੀ ਹੋਵੇ ਤਾਂ ਉਹਨੂੰ ਸਾਰਾ ਸੁਣਦਾ।
ਹੂੰ।
ਜੇ ਤੈਨੇ ਕੋਈ ਐਵੇਂ ਊਂ ਜਿੰਨੀ ਮਰਜ਼ੀ ਭਕਾਈ ਮਾਰੀ ਜਾਈ, ਉਹਦੇ ਨਾਲ ਉਹਨੂੰ ਸੁਣਦਾ ਸੁਣਦਾ ਨਹੀਂ ਹੈਗਾ। ਬੌਲਾ ਉਹ ਭੈਣ ਦਾ ਖਸਮ।
ਹੈ ਜੀ।
ਹਾਂ, ਚੱਲ ਚੱਲ, ਹੁਣ ਤੂੰ ਕੋਈ ਕੰਮ ਕਰ ਲੈ। ਹੈ?
ਠੀਕ ਹੈ ਜੀ।
ਚੱਲ ਤੂੰ ਕੋਈ ਕੰਮ ਕਰ ਲੈ, ਕੱਪੜੇ ਧੋਵੇਂਗੀ ਤੂੰ ਹੁਣ?
ਹਾਂ ਜੀ।
ਹੈ?
ਥੋੜੇ ਜਿਹੇ ਕੱਪੜੇ ਨਾ ਧੋ ਦਾਨੀ ਜੀ।
ਚੱਲ ਮੈਂ ਧਵਾ ਦੇਣਾ ਤੇਰੇ ਨਾਲ।
ਨਾ ਜੀ, ਮੈਂ ਆਪੇ ਧੋ ਲੂੰਗੀ।
ਚੱਲ ਚੱਲ ਮੈਂ ਧਵਾ ਦੇਣਾ, ਕੋਈ ਨਾ।
ਨਾ, ਤੁਸੀਂ ਬਹਿ, ਮੈਂ ਆਪੇ ਧੋ ਲੂੰਗੀ ਕੱਪੜੇ।
ਨਾ, ਮੈਂ ਧਵਾਉਂ ਤੇਰੇ ਨਾਲ। ਉਹ ਭਾਈ ਚੱਲ ਚੱਕ ਲੈ ਤੂੰ।
ਨਾ ਨਾ, ਬਹਿ ਜਾ।
ਇਹ ਆਹ ਤੇਰੀ ਪੈਂਚਰ ਕਿਵੇਂ ਹੋ ਗਈ ਦੀ?
ਹਾਂਜੀ।
ਆਹ ਪੈਂਚਰ ਕਿਵੇਂ ਹੋ ਗਈ ਦੀ ਤੂੰ?
ਇਹ ਪੋਰੇ ਚ ਆ ਗਈ ਜੀ।
ਅੱਛਾ।
ਹਾਂ ਜੀ। ਪੋਰੇ।
ਚੱਲ ਕੋਈ ਨਾ, ਫਿਰ ਕੀ ਹੋ ਗਿਆ? ਆ ਜਾ, ਆਪਾਂ ਦੋਏ ਧੋਨੇ ਆ। ਸਾਲੀ ਤੁਰਦੀ ਏ ਬਾਲੀ ਸੋਹਣੀ ਲੱਗਦੀ ਆ ਓਏ। ਲੈ ਮੈਂ ਧਵਾਉਣਾ ਈ ਤੇਰੇ ਨਾਲ ਕੱਪੜੇ। ਉਹ ਤੁਹਾਡੀ ਭੈਣ ਦੀ ਡਿਗੇ ਗਈ, ਕੀ ਹੋ ਗਿਆ? ਓਹੋ, ਉਹ ਲੈ ਤੂੰ ਵਗ ਜਾ ਉੱਥੇ, ਮੈਂ ਹੀ ਧੋ ਦੇਣਾ।
ਨਾ ਜੀ, ਮੈਂ ਆਪੇ ਧੋ ਲੂੰਗੀ ਕੱਪੜੇ ਜੀ।
ਓਏ ਮੈਂ ਧੋਣਾ ਕੱਪੜੇ, ਕੋਈ ਨਾ।
ਨਾ ਨਾ, ਤੁਸੀਂ ਬਹਿ ਜਾਓ ਜਾ ਕੇ, ਮੈਂ ਧੋ ਦਾਨੀ ਕੱਪੜੇ ਤਾਂ।
ਓਹੋ, ਚੱਲ ਲੈ ਮੈਂ ਧਵਾਉਣਾ ਯਾਰ ਤੇਰੇ ਨਾਲ। ਲੈ ਮੈਂ ਤੈਨੂੰ ਸਰਫ ਵਾਲੇ ਪਾਣੀ ਚੋਂ ਕੱਢ ਕੱਢ ਕੇ ਦਿੰਦਾ, ਤੂੰ ਥਾਪੀ ਨਾਲ ਕੁੱਟੀ ਜਾ।
ਮੈਂ ਆਪੇ ਧੋ ਲੂੰਗੀ ਜੀ।
ਬੰਤੇ,
ਹਾਂ।
ਕੀ ਕਰਦਾ ਹੈ?
ਓਏ ਆ ਕੱਪੜੇ ਧਵਾਉਣਾ ਇਹਦੇ ਨਾਲ।
ਹੈਂ?
ਓਏ ਕੱਪੜੇ ਧਵਾਉਣਾ ਇਹਦੇ ਨਾਲ।
ਕੱਪੜੇ ਮੇਰੇ ਵੀ ਧੋ ਦੇ।
ਆਹੋ। ਉਹ ਤੇਰੇ ਹੁਣ ਨਵੇਂ ਦਾ ਪਾਏ ਤੇ ਓਏ।
ਆ ਧੋ ਲਾਇਆ ਹੋ ਰਿਹਾ ਹੈ।
ਓਏ ਐਡਾ ਝੂਪੜੇ ਦਾ ਇੱਕ ਵਾਰੀ ਧੋਇਆ ਕਰਦੇ ਨੇ ਸਿਆਲ ਚ।
ਰਾਤ ਵਿੱਚ ਵਿੱਚ ਮੂਤਿਆ ਗਿਆ।
ਬੜਾ ਭੈਣ ਦਾ ਨੂੰ ਪਰਾ ਲੈ ਜਾ ਓਏ।
ਇਹ ਤੋਂ ਤੂੰ ਦੇ ਕਹਿ ਕੇ ਹੁਣ।
ਇਹ ਕੀ ਹੁਣ ਤੇਰੇ ਕੱਪੜੇ ਕਿਵੇਂ ਧੋਊਗੀ ਇਹ?
ਫਿਰ ਨਾ ਤਾਂ ਪਹਿਲਾਂ ਵਿਆਹ ਕਰਾ ਕੇ ਖੜ ਗਿਆ।
ਉਹ ਵਿਆਹ ਕਰਾਉਣਾ ਦੀ ਆਈ ਹੋਊ ਛੋਟੇ ਵਾਸਤੇ ਇਹ।
ਔਰ ਮੈਂ ਕਿਹਾ ਸੀ ਵੀ ਮੈਂ ਕਰਾਊ ਪਹਿਲਾਂ।
ਮੈਂ ਪਹਿਲਾਂ ਹੁਣ ਤੈਨੂੰ ਕੌਣ ਦੇਊਗਾ ਕੁੜੀ?
ਹੋਰ ਤੇਰੀ ਬਸ ਉਹ ਹੋਈ ਆ ਫੇਰ ਪੁੱਗੀਆਂ।
ਔਰ ਮੇਰੀ ਪੁੱਗਣੀ ਆ, ਔਰ ਕਿਹਦੇ ਪੁੱਗਣੀ ਆ?
ਇਹ ਗੱਲ ਗਲਤ ਬਈ।
ਉਹ ਤੂੰ ਟਿੱਕੇ ਵਗ ਜਾ ਓਏ।
ਮੈਨੂੰ ਨਹੀਂ ਪਤਾ ਹੈਗਾ, ਮੇਰੇ ਕੱਪੜੇ ਧੋਵੋ।
ਅਗਰ ਨਾ ਅਸੀਂ ਨਹੀਂ ਤੂੰ ਦੇਂਗੇ, ਆਪਦੇ ਆਪ ਤੋਂ ਲਾਉਣਾ।
ਅੱਜ ਤਾਂ ਫਿਰ ਮੈਂ ਤਾਂ ਕੱਢ ਕੱਢੂਆ।
ਤੂੰ ਕੱਢ ਲਈ ਓਏ ਜਿਹੜਾ ਕੁਝ ਕਰੇਗਾ ਕਰ ਲਈ।
ਹਾਂ।
ਲੱਗਾ ਜ਼ਿਆਦਾ ਉਹ ਕਰਨਾ।
ਸਾਲਾ ਬਣਿਆ ਉਸਦਾ।
ਕੀ ਨਹੀਂ, ਇਹ ਸਿਰ ਦੁਖਣ ਲਾਤਾ ਜੀ।
ਮੈਂ ਲਿਆਉਣਾ ਬੁਲਾ ਕੇ ਸਾਰਿਆਂ ਨੂੰ।
ਉਹ ਚੱਲ ਤੂੰ ਬੋਲਣਾ ਬਸ।
ਹੈ ਸਿਰ ਲੱਗ ਗਿਆ ਦੁਖਣ ਮੇਰਾ ਤਾਂ। ਨੀ ਕੀ ਨੇ ਇਹ ਬੌਲੇ ਕਮਲੇ ਇਹ।
ਭਾਬੀ ਹਟ ਵੀ ਗਈ ਕੱਪੜੇ ਧੋਣੋਂ? ਭਾਬੀ ਕੱਪੜੇ ਧੋਣੋਂ ਹਟ ਵੀ ਗਈ?
ਹਾਂ, ਹਟ ਗਈ।
ਆ ਰਹਿ ਗਈ ਇੱਕ ਪੈਂਟ ਜੀ, ਆ ਵੀ ਧੋ ਦੇ ਮੇਰੀ।
ਹਾਏ ਵੇ, ਇੰਨੇ ਤਾਂ ਕੱਪੜੇ ਧੋਤੇ ਨੇ, ਤੜਕੇ ਹੀ ਲੱਗ ਰਹੀ ਆ ਮੈਂ।
ਉਹ ਲੈ ਫਿਰ ਹੁਣ ਇਹਨਾਂ ਨੂੰ ਕੌਣ ਧੋਊਗਾ ਯਾਰ?
ਬਈ ਮੈਥੋਂ ਧੋਤੇ ਆਂਦੇ ਆ ਕਿ ਹੱਦ ਲਾਹੀ ਜਾਂਦੇ ਹੋ।
ਲੈ ਤਾਂ ਕਮਾਲ ਕਰਤੀ ਜਮੀ, ਹੁਣ ਤੂੰ ਬਸ ਲਿਆਂਦੀ ਕਾਹਦੇ ਵਾਸਤੇ ਫਿਰ ਇਹਨਾਂ ਨੇ?
ਫਿਰ ਮੈਂ ਸਾਰਾ ਦਿਨ ਧੋਬੀ ਬਣੀ ਰਹਿ ਬੈਠੀ ਰਹਾ।
ਲੈ ਫਿਰ ਹੁਣ ਆ ਤਾਂ ਧੋਣੀ ਆ, ਇੱਕ ਪੈਂਟ ਰਹਿ ਗਈ, ਮੈਂ ਕੱਲ ਨੂੰ ਕਾਲਜ ਚ ਕੀ ਪਾ ਕੇ ਜਾਊਂਗਾ?
ਬਈ ਤੁਹਾਡੇ ਤਾਂ ਬੌਲੇ ਕਮਲੇ ਦੇ ਤੁਹਾਡੇ ਤਾਂ ਪਤੀ ਲਾ ਜਾਂਦੇ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ, ਮੇਰੇ ਤੋਂ ਤਾਂ ਦਿੰਦੇ ਹੈਗੇ।
ਮੈਨੂੰ ਨੀ ਪਤਾ ਇਹਨੂੰ ਵੀ ਧੋ ਦੀ ਲੈ, ਉਹਦੇ ਕੱਪੜੇ ਨਾਲ ਧੋਇਆ ਕਰ ਤੂੰ, ਮੇਰੇ ਧੋ ਦੀ ਲੈ ਫੜਾ।
ਲੈ ਮੈਥੋਂ ਧੋਤੇ ਆਂਦੇ ਹੈਗੇ, ਸਾਰਾ ਦਿਨ ਹੀ ਲੰਘ ਜਾਂਦਾ।
ਇਹਨੂੰ ਧੋ ਦੀ ਹੁਣ, ਧੋ ਕੇ ਪ੍ਰੈਸ ਮਾਰਦੀ ਨਾਲੇ ਹੱਥ ਨੇ।
ਸਿਰ ਇੰਨਾ ਫੱਟਿਆ ਜਾ ਰਿਹਾ ਮੇਰਾ, ਚਾਹ ਚਾਹ ਦੀ ਘੁੱਟ ਨੀ ਪੀਤੀ ਕਿ ਤੜਕੇ ਦੀ। ਸਾਰਾ ਦਿਨ ਇਹਨਾਂ ਦੇ ਘਰੇ ਕੋਈ ਵਿੱਚ ਮੁੱਤ ਦਿੰਦਾ, ਕੋਈ ਕੁਛ ਕਰ ਦਿੰਦਾ, ਕੋਈ ਕੁਛ ਕਰ ਦਿੰਦਾ, ਸਾਰਾ ਦਿਨ ਹੀ ਲੰਘ ਜਾਂਦਾ ਮੇਰਾ ਤਾਂ। ਕਿੱਥੇ ਫਸ ਗਈ ਆ ਕੇ ਮੈਂ ਉਰੇ। ਹਾਏ ਹਾਏ, ਕਿੱਥੇ ਫਸ ਗਈ ਮੈਂ ਤਾਂ। ਤੜਕੇ ਦੀ ਭੁੱਖੀ ਤੇ ਹਾਏ ਕੱਪੜੇ ਲੀੜਿਆਂ 'ਚ ਫਸੀ ਰਹੀ ਹਾਂ, ਤੜਕੇ ਚਾਹ ਵੀ ਨੀ ਪੀਤੀ ਗਈ ਹੈਗੀ। ਇੰਨਾ ਸਿਰ ਦੁਖ ਰਿਹਾ ਮੇਰਾ ਤਾਂ। ਚਾਹ ਦੀ ਘੁੱਟ ਪੀਵਾਂ, ਐਂ ਪਤਾ ਹੁਣ ਕਿਧਰੋਂ ਦੀ ਕਿਧਰੋਂ ਹੁਣ ਫੇਰ ਕੋਈ ਆ ਜਾਊਗਾ ਬੋਲਾ ਕਮਲਾ ਜਾ, ਦੇਖੀ ਜਾਊਗੀ। ਚਾਹ ਦੀ ਘੁੱਟ ਤਾਂ ਪੀ ਲਾਂ ਚੱਲ, ਤੜਕੇ ਦੀ ਸਿਰ ਲੱਗ ਰਿਹਾ ਦੁਖਣ ਇੰਨਾ।
ਬੰਤੇ ਦੀ ਬਹੂ,
ਕੀ ਆ?
ਕੀ ਕਰਦੇ ਹੋ?
ਚਾਹ ਪੀਣੀ ਆ।
ਮੈਨੂੰ ਰੋਟੀ ਪਕਾ ਦੇ, ਮੈਂ ਖੇਤ ਜਾਣਾ ਦੀ।
ਹਾਏ, ਹੁਣ ਤਾਂ ਸਾਨੂੰ ਲੰਗਰ ਪਕਾ ਕੇ ਦਿੱਤਾ ਤੇ ਖਾਦਾ ਖਵਾਇਆ ਸਾਨੂੰ, ਹੁਣ ਫੇਰ ਸਾਨੂੰ ਭੁੱਖ ਲੱਗਿਆ ਈ।
ਹੈ?
ਆ ਹੁਣ ਤਾਂ ਤੈਨੇ ਲੰਗਰ ਖਾਦਾ ਸੀ।
ਡੰਗਰ ਡੰਗਰ ਦਾ ਲਿਆਤੇ ਨਹੀਂ ਅਜੇ।
ਹਾਏ ਨੀ, ਕੀ ਸਮਝਾਂ ਮੈਂ ਇਹਨਾਂ ਨੂੰ ਬੋਲੇ ਕਮਲਿਆਂ ਨੂੰ, ਮੈਂ ਤਾਂ ਆਪ ਦਿਮਾਗ ਹੱਲ ਗਿਆ। ਹਾਲੇ ਨੀ ਪੱਕਦੀ ਰੋਟੀ,
ਹੈ?
ਹਾਲੇ ਨੀ ਪੱਕਦੀ ਰੋਟੀ।
ਮੈਂ ਖੇਤ ਜਾਣਾ।
ਕੋਈ ਨਾ, ਖੇਤ ਭੇਜ ਦੂੰਗੀ,
ਕਿਵੇਂ?
ਤੂੰ ਖੇਤ ਵਗ ਜਾ।
ਮੈਂ ਨਾ ਭੈਣ ਚੋਦ ਪਹਿਲਾਂ ਕਹਿੰਦੀ ਵੀ ਮੇਰਾ ਵਿਆਹ ਕਰ ਦੋ, ਮੇਰੇ ਸਾਕ ਨੇ ਉਹਨੇ ਕਰਾ ਕੇ ਬੈਠ ਗਿਆ ਹੁਣ ਮੈਂ ਤੂੰ ਆ ਲਾਰ ਗਿਆ ਖੂੰਜੇ।
ਲੈ, ਕੱਪੜੇ ਲਾ ਲਿਆ ਮੈਂ ਕੋਠੇ ਤੋਂ ਤੇ ਹਾਂ ਮਾਰਦਾ। ਹਾਏ, ਰੋਟੀ ਟੁੱਕ ਦਾ ਫੇਰ ਉਹ ਹੋ ਜਾਊਗਾ, ਬੇੜਾ ਹੋ ਜਾਊਗਾ। ਗਦਾ ਗਦਾ ਕੰਮ ਨਿਬੇੜਦਾ, ਮੇਰਾ ਤਾਂ ਭਾਈ ਆਊਗਾ ਅੱਜ, ਉਹਨੂੰ ਦੱਸੂਗੀ ਅੱਜ ਕੁਛ ਵੀ ਬੋਲੇ ਕਮਲਿਆਂ 'ਚ ਕਿੱਥੇ ਫਸਾਤੀ ਮੈਂ। ਇੱਕ ਕਿਹਾ ਤੀ ਵੀ ਤਾਰ ਨੀਚੇ ਕਰ ਦੇ, ਆ ਲੱਤ ਤੋਂ ਤਾਂ ਚੜਿਆ ਨੀ ਜਾਂਦਾ ਹੈਗਾ, ਕੋਈ ਨੀ ਮੰਨਦਾ ਹੈਗਾ।
ਭਾਬੀ, ਏ ਭਾਬੀ, ਮੈਂ ਉਹ ਸੀਮ ਤੇ ਕਰਤੀ ਪ੍ਰੈਸ ਮੇਰੀ ਉਹ ਪੈਂਟਾ।
ਹਾਂ ਹਾਂ ਮੈਂ ਤੂੰ ਆ ਜਾ ਪਹਿਲਾਂ, ਉਹਨੇ ਦਿਮਾਗ ਖਾ ਲਿਆ, ਤੂੰ ਆ ਜਾ ਬਈ।
ਉਹ ਯਾਰ ਫਿਰ ਮੈਂ ਤਾਂ ਤੈਨੂੰ ਕਹੂੰਗਾ ਯਾਰ, ਹੋਰ ਕਿਹਨੂੰ ਕਹਾਂ ਮੈਂ ਹੁਣ?
ਬਈ ਮੈਂ ਕੰਮ ਕਰ ਥੋੜੇ ਕਰਦੀ ਆ।
ਯਾਰ ਮੈਂ ਕਾਲਜ ਜਾਣਾ ਯਾਰ, ਕਮਾਲ ਕਰੀ ਜਾਂਦਾ ਯਾਰ ਜਮੀ। ਹੁਣ ਲੈ ਆ ਆ ਪਈ ਆ, ਇਹ ਉਹ ਵੀ ਨਹੀਂ ਕਰੀ ਹੈਗੀ, ਧੋਤੀ ਵੀ ਨਹੀਂ ਗਈ ਇਹ।
ਬਾਈ, ਤੁਸੀਂ ਆਪੇ ਕਰ ਲਓ, ਮੈਂ ਤਾਂ ਤੁਹਾਡਾ ਦਿਮਾਗ ਖਾ ਲਿਆ।
ਆਪੇ ਕਿਵੇਂ ਕਰ ਲਿਆ ਯਾਰ ਹੁਣ? ਦਿਮਾਗ ਨਾ ਅਗਲੇ ਤੇਰਾ ਕੁਛ ਹੋਰ ਖਾ ਲਿਆ ਸੀ ਨੇ। ਹੁਣ ਦੱਸ ਅਸੀਂ ਕੀ ਕਰਾਂ, ਮੈਂ ਕੀ ਪਾ ਕੇ ਜਾਵਾਂ?
ਇੱਕ ਤੌਰ ਤੇ ਦੂਜਾ ਖੜਦਾ, ਦੂਜੇ ਤੌਰ ਤੇ ਤੀਜਾ ਖੜਦਾ।
ਨਾ ਮੈਂ ਕੀ ਪਾ ਕੇ ਜਾਵਾਂ? ਇੱਕੇ ਪੈਂਟ ਆ ਮੇਰੇ ਕੋਲੇ।
ਬਈ ਮੈਂ ਤਾਂ ਨੀ ਤੁਹਾਡਾ ਬੋਲੇ ਕੰਮ ਲੈ ਤੇ ਪਾ ਲਈ ਮੈਂ ਤਾਂ ਤੁਹਾਨੇ।
ਕਮਾਲ ਕਰੀ ਜਾਂਦੇ ਹੋ ਤੁਸੀਂ।
ਹਾਂ, ਪਤਾ ਨੀ ਕਿੱਧਰ ਗਿਆ ਉਹ। ਪਤਾ ਨੀ, ਉਹ ਆ ਗਿਆ, ਇਹਦੇ ਨਾਲ ਕਰਦੇ ਆ ਗੱਲ।
ਓਏ ਕਿਵੇਂ ਐ?
ਕਿੱਧਰ ਗਿਆ ਜੀ ਤੂੰ?
ਓਏ ਮੈਂ ਤਾਂ ਮੜਿਆ ਚੱਕੀ ਤੇ ਗਿਆ ਦੀਆ ਯਾਰ।
ਉਹ ਸਾਰਾ ਦਿਨ ਬਾਹਰ ਫਿਰੀ ਜਾਂਦਾ, ਨਿਕਲ ਜਾਂਦਾ ਤੜਕੇ, ਇਹਨਾਂ ਨੂੰ ਸਾਂਭ ਲਿਆ ਕਰ ਆਪਦਿਆਂ ਨੂੰ।
ਕੀ ਹੋ ਗਿਆ ਹੁਣ?
ਮੈਂ ਤਾਂ ਪਾ ਕੇ ਮਾਰਨੀ ਪੜੇ ਇਹਨਾਂ ਨੇ।
ਕੀ ਕਹਤੇ ਤੈਨੂੰ?
ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ, ਸਾਰਾ ਕੁਛ ਖਵਾ ਪਵਾ ਲਿਆ ਜਾਂਦੀ ਆ, ਫਿਰ ਵੀ ਮੈਂ ਤਾਂ ਰੱਜਦੀ ਨਹੀਂ ਹੈਗਾ ਬਈ।
ਉਹ ਪੈਦਾ ਬਖਤੌਰਾ ਤਾਂ ਨਹੀਂ ਕੁਛ ਕਹਿ ਗਿਆ ਤੈਨੂੰ?
ਬੇ ਬਸ ਮੈਂ ਤਾਂ ਦੋਨਾਂ ਨੇ ਤਪਾ ਲਈ ਬਈ, ਮੈਂ ਨੀ ਲੈਣਾ ਹੈਗਾ ਇੱਥੇ, ਇਹਦੇ ਤੇ ਬਾ- ਦਿਮਾਗ ਹਿਲਾ ਲੈਂਦੇ ਨੇ।
ਓਏ ਓਏ ਕੋਈ ਨਾ, ਉਹ ਮਾੜਾ ਜਿਹਾ ਉਹਨੂੰ ਘੱਟ ਸੁਣਦਾ ਹੈ, ਉਹਨੂੰ ਮਾੜਾ ਜਿਹਾ ਉੱਚੀ ਆਵਾਜ਼ 'ਚ ਕੇਰਾਂ ਕਹਿ ਕੇ ਸੁਣਾ ਦਿਆ ਕਰ। ਭੋਲਾ ਹੋ, ਦਿਲ ਦਾ ਮਾੜਾ ਨਹੀਂ ਹੈਗਾ।
ਹਾਏ ਮੇਰਾ ਤਾਂ ਮੇਰਾ ਤਾਂ ਦਿਮਾਗ ਹੱਲ ਗਿਆ, ਦਿਮਾਗ ਪੱਟਣ ਵਾਲਾ ਹੋ ਗਿਆ ਸਿਰਾ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਭੋਲਾ ਹੋ, ਦਿਲ ਦਾ ਮਾੜਾ ਨਹੀਂ ਹੈਗਾ ਉਹ।
ਵੇ ਭੋਲਾ ਜੇ ਤੂੰ ਉਹਦੇ ਭੋਲੇ ਕੋਲੇ ਰਿਹਾ ਕਰ।
ਓਏ ਭੋਲੇ ਦਾ ਵੀ ਰਹਿਣਾ, ਉਹ ਖੇਤ ਦਾ ਕੰਮ ਵੀ ਉਹਨੂੰ ਬਹੁਤ ਰਹਿੰਦਾ ਹੈ, ਉਹ ਕਿਹੜਾ ਵਿਹਲਾ ਹੈ।
ਬਈ ਆਪਦੇ ਤੂੰ ਤੜਕੇ ਨਿਕਲ ਜਾਨਾ, ਮੈਨੂੰ ਤੂੰ ਇਹਨਾਂ ਨੇ ਵਿਚਾਰ ਫਸਾ ਜਾਂਦਾ।
ਓਏ ਫੇਰ ਕੀ ਹੋ ਗਿਆ, ਤੂੰ ਮਾੜਾ ਮੋਟਾ ਕੁਛ ਨਹੀਂ ਹੁੰਦਾ ਹੈਗਾ, ਐ ਤਾਂ ਚੱਲਦੀ ਰਹਿੰਦਾ ਘਰਾਂ ਦੇ ਵਿੱਚ, ਐਨੀ ਔਖੀ ਨਾ ਹੋਇਆ ਕਰ ਤੂੰ। ਉਹ ਛੋਟਾ ਤਾਂ ਨਹੀਂ ਬੋਲਿਆ ਕੋਈ ਸੰਤਾ?
ਉਹ ਵੀ ਵਿਚਾਰਾ ਕੁਛ ਬੋਲਿਆ, ਕਦੇ ਮੇਰੇ ਕੱਪੜੇ ਧੋ ਦੇ, ਕਦੇ ਮੈਂ ਪ੍ਰੈਸ ਨਹੀਂ ਕਰੀ ਕੱਪੜਿਆਂ ਤੇ, ਕਦੇ ਕੁਛ ਕਦੇ ਕੁਛ ਆ।
ਕੀ ਕਹਿੰਦਾ ਦੀ ਉਹ? ਓਏ ਉਹ ਤਾਂ ਉਹੀ ਕਹੀ ਜਾਂਦਾ, ਕੋਈ ਗੱਲ ਨਹੀਂ, ਆਪਾਂ ਕਰਾਂਗੇ ਉਹਦਾ ਹੀਲਾ।
ਹੁਣ ਤੈਨੇ ਰੋਟੀ ਪਾਣੀ ਖਾ ਲਿਆ ਕਿ ਨਾ ਖਾ ਲਿਆ?
ਮੈਂ ਕਿੱਥੋਂ ਖਾ ਲਏ ਲੰਗਰਾ, ਤੂੰ ਤਾਂ ਆਪਦੀ ਰਾਮ ਕਹਾਣੀ ਛੇੜ ਕੇ ਬਹਿ ਗਈ ਮੇਰੇ ਆਂਦੇ ਨੂੰ ਏ।
ਬੰਤੇ
ਉਹ ਆ ਗਿਆ ਲੈ।
ਓਏ ਹਾਂ।
ਰੋਟੀ ਨਹੀਂ ਬਣਾਈ
ਓਏ ਰੋਟੀ ਬਣਾਈ ਹੋਊਗੀ ਇਹ ਤਾਂ ਹੁਣ ਮੇਰੇ ਨਾਲ ਪਹਿਲਾਂ ਹੀ ਇਹ ਲੱਗ ਰਿਹਾ ਕਰ ਤੂੰ, ਇਹਨੂੰ ਕਿਉਂ ਤਪਾਈ ਜਾਂਦਾ ਵਾ ਮਗਰੋਂ?
ਹੈ?
ਓਏ ਇਹਨੂੰ ਕਿਉਂ ਤਪਾਈ ਜਾਂਦਾ ਮਗਰੋਂ ਤੂੰ?
ਕੀ ਪਕਾ ਲਿਆ?
ਓਏ ਬੌਲਿਆ ਪਕਾ ਲੈਣੀ, ਇਹਨੂੰ ਕਿਉਂ ਤਪਾਈ ਜਾਂਦਾ ਮਗਰੋਂ?
ਮੈਂ ਨਹੀਂ ਤਪਾਇਆ ਤਪੂਇਆ ਕੁਛ।
ਹੋਰ ਤੂੰ ਕਹਿੰਦਾ ਇਹਨੂੰ ਰੋਟੀਆਂ ਲਾ ਕੇ ਦੇ, ਕਦੇ ਕੁਛ ਕਰਕੇ ਦੇ।
ਹੈ?
ਓਏ ਤੂੰ ਕਦੇ ਨੂੰ ਕਹਿ ਦੇਣਾ ਰੋਟੀਆਂ ਲਾ ਕੇ ਦੇ, ਕਦੇ ਕੁਛ ਕਰਕੇ ਦੇ, ਯਾਰ ਕਿਉਂ ਤੂੰ ਤੰਗ ਕਰੀ ਜਾਂਦਾ ਇਹਨੂੰ?
ਉਹ ਰੋਟੀ ਦਾ ਖਾਣੀ ਪਊਗੀ।
ਓ ਰੋਟੀ ਫਿਰ ਇਹਨੂੰ ਤੈਨੂੰ ਤੈਨੂੰ ਤੜਕੀ ਦੇ ਦਿੱਤੀ ਸੀ ਸਵੇਰੇ ਇੱਕ ਵਾਰ।
ਹੈ?
ਓਏ ਤੈਨੂੰ ਸਵੇਰੇ ਦੇ ਦਿੱਤੀ ਤੀ ਰੋਟੀ।
ਮੈਂ ਤਾਂ ਅੱਜ ਵਿਚੋਲਣ ਕੋਲ ਜਾਣਾ ਫੇਰ ਬਈ।
ਓਏ ਹੁਣ ਕੀ ਹੋ ਗਿਆ ਤੈਨੂੰ?
ਮੈਨੂੰ ਤਾਂ ਰੋਟੀ ਦਾ ਦਿੰਦੇ ਨਹੀਂ ਹੈਗੇ ਯਾਰ।
ਹਾਏ ਮੈਂ ਮਰ ਜਾ, ਅਠਾਰਾਂ ਰੋਟੀਆਂ ਖਾ ਕੇ ਕਹਿੰਦਾ ਰੋਟੀ ਨੀ ਦਿੱਤੀ ਹੈਗੀ।
ਓਏ ਯਾਰ ਤੂੰ ਇਹਨੂੰ ਤੜਕੀ ਰੋਟੀ ਦਿੱਤੀ ਨਹੀਂ?
ਆ ਅਠਾਰਾਂ ਰੋਟੀਆਂ ਖਾ ਗਿਆ।
ਓਏ ਤੈਨੂੰ ਤੜਕੀ ਦਿੱਤੀ ਤਾਂ ਹੈਗੀ ਤੇ ਰੋਟੀ। ਓਏ ਓਏ ਤੈਨੂੰ ਤੜਕੀ ਦਿੱਤੀ ਤਾਂ ਹੈਗੀ ਤੇ ਰੋਟੀ।
ਹੈ? ਉਹ ਚਾਰ ਪੰਜ ਨਾਲ ਕੀ ਬਣਦਾ ਮੈਨੂੰ?
ਹਾਏ ਮੈਂ ਮਰ ਜਾਣੀ, ਹਾਏ ਹੋਰ ਕਿੰਨੀਆਂ ਕਾ ਪਕਾਵਾਂ?
ਹੋਰ ਭੈਣ ਦਾ ਟਿੱਡਾ ਕਿ ਟੋਆ ਤੇਰੇ।
ਖੇਤ ਕੰਮ ਕਰਦੇ ਆ, ਛੱਡੀਆਂ ਵੱਢਦੇ ਆ।
ਓਏ ਚੱਲ ਇਹ ਕੰਮ ਕਰਦਾ ਭੈਣ ਦਾ, ਹੁਣ ਇੰਨੀਆਂ ਰੋਟੀਆਂ ਕੌਣ ਖਾਂਦਾ ਹੁੰਦਾ ਬੌਲਿਆ?
ਕਿਵੇਂ?
ਓਏ ਕਿਹੜਾ ਮਾਰੇ ਓਏ ਤੇਰੇ ਨਾਲ ਪਕਾਈ, ਮੈਨੂੰ ਨਹੀਂ ਪਤਾ ਓਏ।
ਜੇ ਐਵੇਂ ਰਹੇ ਮੇਰਾ ਅੱਜ ਭਾਈ ਆਊਗਾ, ਮੈਂ ਤਾਂ ਤੇਰੇ ਉਹਦੇ ਨਾਲ ਗੱਲ ਕਰੂੰਗੀ।
ਓਏ ਤੂੰ ਤਾਂ ਟਿੱਕੇ ਬਹਿ ਜਾ, ਕੀ ਗੱਲ ਕਰੇਂਗੀ ਤੂੰ ਉਹਦੇ ਨਾਲ?
ਜੇ ਐ ਮੈਂ ਤਾਂ ਵੀ ਇਹਨੂੰ ਤਾਂ ਸਾਰਾ ਕੁਝ ਦੱਸੂੰਗੀ ਹੁਣ ਮੇਰੇ ਭਾਈ ਨੂੰ ਵੀ ਤੇ ਮੈਂ ਪਾਉਂਦੇ ਨੇ।
ਲੈ। ਖਾਣ ਨੂੰ ਰੋਟੀ ਵੀ ਨਹੀਂ ਦਿੰਦੇ ਹੈਗੇ, ਹੋਰ ਕੀ ਦੇਣਗੇ?
ਓਏ ਭੈਣ ਦਾ ਖਸਮ, ਇਹ ਭੱਜੂਗੀ।
ਹੈ?
ਓਏ ਕਹਿੰਦੀ ਮੈਂ ਜਾਊਂਗੀ। ਉਰੇ ਆ ਓਏ, ਓਏ ਉਰੇ ਆ ਤੂੰ। ਜੇ ਇਹਨੂੰ ਆਹੀ ਤਪਾਈ ਗਿਆ, ਇਹ ਕਹਿੰਦੀ ਮੈਂ ਭੱਜੂਗੀ।
ਜੇ ਭੱਜ ਗਈ ਮੈਂ ਹੋਰ ਕਰਾ ਲਿਆਉਂਗਾ।
ਓਏ ਹੋਰ ਕਿੱਥੋਂ ਆਊਗਾ, ਆਹੀ ਮਸਾ ਜੁੜੀ ਐ।
ਆਪਾਂ ਨਹੀਂ ਬਈ, ਇਹ ਮੈਂ ਤਾਂ ਆਪਦਾ ਅੱਡ ਕਰਵਾਉਂਗਾ।
ਓਏ ਅੱਡ ਤੈਨੂੰ ਕੌਣ ਕੁੜੀ ਦਊਗਾ? ਸਿਵੇ ਜੀ ਤਾਂ ਤੇਰੀਆਂ ਲੱਤਾਂ ਜਾ ਰਹੀਆਂ ਨੇ ਓਏ।
ਹੈ?
ਓਏ ਤੈਨੂੰ ਹੋਰ ਕੌਣ ਕੁੜੀ ਦਊਗਾ?
ਬੁੜੀ
ਓਏ ਬੁੜੀ ਨੀ, ਕੁੜੀ ਓਏ।
ਲਿਆਵਾਂਗੇ ਆਪਾਂ, ਦੇਖਾਂਗੇ ਕੋਈ।
ਕਿੱਥੋਂ ਲਿਆਵੇਂਗਾ ਤੂੰ? ਹੀ ਮਰ ਜਾਂਦਾ ਭਕਾਈ ਓਏ ਜਾ ਵਗ ਜਾ ਓਏ, ਕਿੱਥੇ ਜਾਵੇਂਗਾ ਤੂੰ?
ਮੈਂ ਵਿਚੋਲਣ ਕੋਲ ਜਾ ਕੇ ਆਉਂਗਾ।
ਓਏ ਯਾਰ ਤੂੰ ਐ ਨਾ ਕਰ ਯਾਰ, ਕੋਈ ਗੱਲ ਨਹੀਂ, ਇਹਦਾ ਜਾਇਜ਼ ਹੈਗਾ, ਬੌਲਾ ਹੈਗਾ, ਤੂੰ ਤਾਂ ਸਿਆਣੀ ਐ।
ਬਈ ਮੈਂ ਜੇ ਇਹੀ ਕੁਛ ਰਿਹਾ ਨਾ ਨਾ ਦਿਮਾਗ ਖਾਦਾ, ਮੈਂ ਤਾਂ ਮੇਰਾ ਭਾਈ ਆਊਗਾ, ਮੈਂ ਤਾਂ ਉਹਦੇ ਨਾਲ ਵਗ ਜੂੰਗੀ।
ਓਏ ਨਹੀਂ, ਉਹੀ ਨਹੀਂ ਪਕਾਈ ਮਾਰਿਆ ਕਰਦੇ, ਤੂੰ ਕਿਉਂ ਸਿਆਣੀ ਬਣੀ ਹੈਗੀ ਆ ਯਾਰ, ਇਹ ਤਾਂ ਜਾਇਜ਼ ਹੈਗਾ ਹੈਗਾ।
ਓ ਯਾਰ ਮੈਂ ਤਾਂ ਕੇਲੇ ਲੈ ਕੇ ਆਉਣਾ ਸੀ, ਬੀਬੀ ਨੇ ਕਿਹਾ ਸੀ। ਉਹ ਭੈਣ ਦੇ ਖਾਮਣੇ ਬੱਸ ਵੀ ਨਹੀਂ ਖੜਾਈ ਹੈਗੀ, ਹੁਣ ਕੀ ਕਰਾਂ ਭੈਣੇ?
ਹਾਏ ਨੀ ਮੇਰਾ ਭਾਈ ਆ ਗਿਆ।
ਭੈਣੇ ਸਤਿ ਸ੍ਰੀ ਅਕਾਲ।
ਹਾਏ ਨੀ ਮੇਰਾ ਭਾਈ ਆ ਗਿਆ, ਵੇ ਲੇਟ ਹੋ ਗਿਆ ਤੂੰ।
ਭੈਣੇ ਮੈਨੂੰ ਤਾਂ ਬੁਖਾਰ ਹੋ ਗਿਆ ਸੀਗਾ। ਕੋਈ ਨੀ ਭੈਣੇ, ਰੋਣ ਆ ਜਾ, ਬੈਠ ਕੇ ਗੱਲ ਕਰਦੇ ਆ।
ਆ ਬੋਲੇ ਕੰਮ ਚ ਕਿੱਥੇ ਫਸਾਤੀ ਮੈਂ ਭਾਈ।
ਆ ਜਾ ਭੈਣੇ।
ਹੋਰ ਭਾਈ ਘਰੇ ਸਾਰੇ ਠੀਕ ਠਾਕ ਨੇ?
ਹਾਂ ਭੈਣੇ ਸਾਰੇ ਠੀਕ ਨੇ। ਤੂੰ ਰੋਈ ਕਾਹਤੋਂ ਜਾਂਦੀ ਆ?
ਬਈ ਕੀ ਕਰਾਂ, ਕਿੱਥੇ ਫਸਾਤੀ ਦਿੰਦੇ ਬੋਲੇ ਕਮਲਿਆਂ ਚ। ਸਾਰੇ ਨੇ ਰੋਟੀ ਖਾਣੀ ਦੁੱਬਰ ਕਰੀ ਪਈ ਆ ਮੇਰੀ ਤਾਂ ਇਹਨਾਂ ਨੇ।
ਕਿਉਂ, ਕਿੱਥੇ ਗਏ ਨੇ ਸਾਰੇ?
ਆਹੋ ਇੱਧਰ ਗਿਆ ਉਹਨੇ ਕੋਈ ਹੁਣਾ ਹੁਣਾ ਖੜਦੇ ਨੇ ਬੋਲੇ ਕਮਲੇ, ਕੋਈ ਕਿਤੇ ਕੋਈ ਕੁਛ ਮੰਗਦਾ, ਕੋਈ ਕੁਛ ਮੰਗਦਾ ਇਹਨਾਂ ਨੇ ਤਾਂ ਕਿਤੇ ਮੈਂ ਤਾਂ ਜੇ ਬਈ ਮੈਂ ਤੇਰੇ ਵਾਸਤੇ ਚਾਹ ਚੂਹ ਲਿਆਉਣੀ ਕਰਕੇ, ਚੰਗਾ ਮੈਂ ਪਾਣੀ ਲੈ ਕੇ ਆਉਣੀ ਆ।
ਕੋਈ ਨਹੀਂ, ਆ ਜਾਂਦੇ, ਦੇਖਦੇ ਆ। ਲੈ ਆ ਚੱਲ ਭੈਣੇ।
ਹੋਰ
ਆ ਕੌਣ ਹੈ?
ਇਹ ਮੇਰਾ ਭਾਈ ਆ।
ਹੈ?
ਮੇਰਾ ਭਾਈ ਆਇਆ।
ਤੇਰਾ ਭਾਈ ਹੈ?
ਹਾਂ, ਇੱਥੇ ਇੱਧਰ ਆ ਕੇ ਬਹਿ ਜਾ।
ਬੋਈਆ ਰਿਹਾ ਹੈ?
ਆਹੋ ਆਇਆ।
ਕਿਵੇਂ ਹੋ ਭਾਈ, ਠੀਕ ਆ?
ਹੋਰ ਭਾਈ ਠੀਕ ਹੈ?
ਹਾਂ ਠੀਕ ਆ।
ਪਿੰਡੋਂ ਆਏ ਦੀ?
ਹਾਂ।
ਹੈ?
ਹਾਂ ਪਿੰਡੋਂ ਆਇਆ।
ਪਿੰਡੋਂ ਕਾ ਕੇ ਆਏ?
ਹਾਂ। ਤੁਰ ਕੇ ਆਇਆਗਾ, ਬੱਸ ਤੇ ਆਇਆਗਾ, ਹੋਰ ਦੱਸ ਕੀ ਤੇ ਆਇਆਗਾ?
ਬੱਸ ਦੇ?
ਹਾਂ।
ਕਿਰਾਇਆ ਵੀ ਲੱਗਿਆ ਦੀ?
ਨਾ ਫ੍ਰੀ ਆਇਆਗਾ, ਕੰਡਕਟਰ ਦਾ ਮੇਰਾ ਸਾਲੇ ਦਾ ਮੁੰਡਾ ਲੱਗਦਾ ਸੀ ਜਿਵੇਂ।
ਅੱਛਾ, ਸਾਲੇ ਦਾ ਮੁੰਡਾ ਤੇਰੇ ਦਾ।
ਉਹ ਕੀ ਯਾਰ ਇਹ,
ਹੈ?
ਉਹ ਕੀ ਆ ਤੂੰ ਬੋਲਾਂਗਾ ਓਏ?
ਬੌਲਾ ਕਿਹਨੂੰ ਕਹਿੰਦਾ ਸੀ ਓਏ?
ਉਹ ਤੂੰ ਤਾਂ ਕਹਿਣ ਨੂੰ ਹੋਰ ਕਹਿੰਦਾ ਸੀ, ਤੈਨੂੰ ਨਹੀਂ ਕਹਿੰਦਾ।
ਹੈ?
ਤੈਨੂੰ ਨਹੀਂ ਕਹਿੰਦਾ।
ਅੱਛਾ ਅੱਛਾ, ਮੈਂ ਤਾਂ ਮੈਨੂੰ ਕਹਿਣਾ ਹੈ।
ਹਾਂ। ਤੈਨੂੰ ਕਾਹਨੂੰ ਕਹਿਣਾ, ਤੈਨੂੰ ਹੀ ਸੁਣਦਾ ਕੁਛ ਹੋਰ।
ਹੋਰ ਕੀ ਕਰਦੇ ਨੇ ਸਾਰੇ?
ਕੀ ਕਰਨਾਗਾ?
ਹੈਂ?
ਤੂੰ ਕੀ ਕਰਦਾ?
ਮੈਂ ਕੰਮ ਕਰਦਾ।
ਫਿਰ ਲੋਕੀ ਕੀ ਮੱਕੀ ਗੁੱਟਦੇ ਨੇ, ਉਹ ਵੀ ਕੰਮ ਹੀ ਕਰਦੇ ਨੇ।
ਅੱਛਾ।
ਹਾਂ।
ਲੈ ਬਾਈ, ਪਾਣੀ ਪੀ ਲੈ।
ਇਹ ਕੀ ਆ, ਨੇ ਮੇਰਾ ਸਿਰ ਦੁਖਣ ਲਾਤਾ।
ਵੇ ਹੋਰ ਭਾਈ, ਇਹ ਤੇ ਮੇਰੇ ਵੀ ਸਿਰ ਦੁਖਲਾ ਆਉਂਦੇ ਨੇ। ਦੇਖ ਲੈ ਭਾਈ, ਹੁਣ ਤਾਂ ਕਿਵੇਂ ਦਿਮਾਗ ਖਾਂਦੇ ਨੇ।
ਹਾਂ, ਦੇਖ ਲਿਆ, ਇਹੀ ਹੈਗਾ।
ਆਹੀ ਹੈ।
ਹੈ?
ਕੀ ਹੈ? ਮੇਰੀ ਭੈਣ ਨੂੰ ਤੰਗ ਕਰਦਾ?
ਕੀ?
ਮੇਰੀ ਭੈਣ ਨੂੰ ਤੰਗ ਕਰਦਾ?
ਤੇਰੀ ਭੈਣ ਨੂੰ ਤੰਗ ਕਰਦੇ?
ਹਾਂ।
ਮੇਰਾ ਸਾਕੜਾ ਤੈਨੂੰ ਹੋ ਕੇ ਹੋਵੇ, ਮੈਂ ਕਦੋਂ ਤੰਗ ਕਰਦਾ ਸੀ
ਓਏ ਓਏ
ਮੇਰੇ ਭੈਣ ਨੂੰ ਕਿਉਂ ਕੁੱਟਦਾ?
ਓਏ?
ਓਏ, ਮੈਨੂੰ ਨਾ ਮਾਰਾ ਕਿ ਬਾਜੀ।
ਹੈ?
ਓ ਬਿੱਲਾ ਬਦਮਾਸ਼ ਤੱਕ ਪਹੁੰਚਾ ਮੇਰੀ, ਤੂੰ ਮੇਰਾ ਮਾਰਦਾ ਕਿਵੇਂ ਆ?
ਤੇਰੀ ਓਏ ਬਿੱਲੇ ਵਾਲਾ, ਤੇਰੇ ਭੈਣ ਦੀ ਤੇਰੀ ਦੀ ਓਏ।
ਓਏ ਓਏ, ਮੇਰਾ ਨਾ ਮਾਰ ਓਏ।
ਹੈ ਓਏ, ਤੂੰ ਸਾਡੇ ਤੇ ਉਹ ਕਰਦਾ ਓਏ, ਸਾਡੇ ਤੇ ਉਹ ਕਰਦਾ ਸੀ ਤੇਰੀ ਭੈਣ ਦੀ।
ਓਏ ਓਏ ਮੈਂ
ਆ ਜਾ ਦੇਵਾ ਤੇਰਾ ਛੜੀ ਚੱਲੋ, ਆ ਜਾ, ਆ ਜਾ, ਨਿਕਲਦਾ ਬਾਹਰ, ਇੱਧਰ ਆ ਜਾ, ਵੱਡੇ ਬਦਮਾਸ਼ ਦੀ ਤੇਰੀ ਦੀ।
ਆਏ ਓਏ, ਹਾਏ ਓਏ ਰੱਬਾ, ਬਚਾ ਲਿਆ ਓਏ। ਮੈਂ ਨਹੀਂ ਅੱਗੇ ਤੋਂ ਇਹਨਾਂ ਦੇ ਆਉਂਦਾ ਬੌਲਿਆਂ ਦੇ ਓਏ।